ਅੱਜ ਦਾ ਦਿਨ ਜਿਹੜਾ ਸਾਲ ਦਾ ਸਭ ਤੋਂ ਵੱਡਾ ਦਿਨ ਹੈ, ਇੱਕੀ ਜੂਨ। ਅੱਜ ਤੋਂ ਬਾਅਦ ਅੱਧਾ ਅੱਧਾ ਮਿੰਟ ਦਿਨ ਛੋਟੇ ਹੋਣ ਲੱਗ ਜਾਣਗੇ, ਇੱਕੀ ਦਸੰਬਰ ਤੱਕ ਜਾਣਗੇ। ਇੱਕੀ ਦਸੰਬਰ ਸਾਲ ਦਾ ਸਭ ਤੋਂ ਛੋਟਾ ਦਿਨ ਹੁੰਦਾ, ਫਿਰ ਵਧਣ ਲੱਗ ਜਾਂਦੇ ਨੇ। ਸੋ ਅੱਜ ਬਹੁਤ ਵੱਡਾ ਦਿਨ ਹੈ ਔਰ ਤੁਹਾਡੇ ਲਈ ਬਹੁਤ ਵੱਡਾ ਦਿਨ ਹੈ। ਸੋ ਇਸ ਕਰਕੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ, ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ, ਪਠਾਨਕੋਟ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਸੰਗਰੂਰ ਤੋਂ, ਜਿੱਥੇ ਜਿੱਥੋਂ ਵੀ ਤੁਸੀਂ ਪਹੁੰਚੇ ਹੋ ਇੱਥੇ, ਤੁਹਾਡਾ ਧੰਨਵਾਦ ਵੀ ਹੈ, ਜੀ ਆਇਆਂ ਨੂੰ ਵੀ ਹੈ। ਔਰ ਤੁਹਾਡੀ ਮਿਹਨਤ ਹੈ। ਅਮ, ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਮੇਰੇ ਤਾਂ ਨਾਂ ਹੀ ਲੱਗੀ ਜਾਂਦਾ ਐਵੇਂ। ਪੜ੍ਹਾਈ ਤੁਸੀਂ ਕੀਤੀ ਹੈ, ਸਿਟਿੰਗ ਤੁਸੀਂ ਕੀਤੀ ਹੈ, ਸਵੇਰੇ ਚਾਰ ਵਜੇ ਵੀ ਉੱਠੇ ਹੋਵੋਗੇ ਅਲਾਰਮ ਲਾ ਕੇ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੀ ਪੜ੍ਹੇ ਹੋਵੋਗੇ, ਕਬੀਲਦਾਰੀਆਂ ਵੀ ਨਾਲ ਨਾਲ ਨਿਭਾਉਂਦੇ ਰਹੇ ਹੋਵੋਗੇ, ਕਈ ਵਾਰੀ ਮਾਹੌਲ ਵੀ ਨਹੀਂ ਮਿਲਿਆ ਹੋਣਾ।